ਸਾਡੇ ਲਈ ਤੂੰ ਨਾਰਮਲ ਬੰਦਾ ਹੈ।
ਤੂੰ ਕੌਣ? ਤੂੰ ਕੌਣ? ਮੈਂ ਕਹਿੰਦਾ ਹੁਣ ਹੁਣੀ ਦੱਸ, ਮੈਂ ਬੈਠਾ।
ਵੇਟ ਕਰ, 5 ਮਿੰਟ ਵੇਟ ਕਰ।
ਮੈਂ ਕਹਿੰਦਾ ਹੁਣੀ। ਯਾਰ ਸੁਣ, ਮੈਂ ਕਹਿੰਦਾ ਮੇਰੀ ਬਦਲੀ ਤੇ ਕਰਾ। ਉਹ ਸੁਣ, ਉਹ ਮੇਰੀ ਬਦਲੀ ਤੇ ਕਰਾ। ਉਹ ਮੈਂ ਸੁਣ, ਮੈਂ
ਮੇਰੀਆਂ 50 ਜਨਾਨੀਆਂ ਇਕੱਠੀਆਂ ਹੋ ਜਾਣੀਆਂ ਇੱਥੇ। ਜਸ਼ਨ ਬੇਬੀ ਨੂੰ ਵੀ ਬੁਲਾ ਲਾ। ਸਾਰਿਆਂ ਨੂੰ ਬੁਲਾਓ, ਸੱਤ ਮਹੱਲੇ ਦੀਆਂ ਜਨਾਨੀਆਂ। ਮੇਰਾ ਫੋਨ ਫੜਾ।
ਫਿਲੌਰ railwaypolice ਚੌਂਕੀ ਦੇ ਇੰਚਾਰਜ ਨੇ ਇੱਕ ਔਰਤ ਦੇ ਨਾਲ ਕੀਤੀ ਛੇੜਛਾੜ, ਜਿਸ ਦਾ ਇਹ ਮਾਮਲਾ ਹੁਣ ਕਾਫੀ ਜ਼ਿਆਦਾ ਗਰਮਾ ਗਿਆ ਹੈ। ਦਰਅਸਲ ਚੌਂਕੀ ਇੰਚਾਰਜ ਤੇ ਚਪੇੜਾਂ ਦੀ ਬਰਸਾਤ ਹੋਈ ਹੈ। ਤਾਂ ਫਿਲੌਰ ਦੇ ਰੇਲਵੇ ਸਟੇਸ਼ਨ ਪੁਲਿਸ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਦੀਦਾਰ ਸਿੰਘ ਨੇ ਸ਼ਰਾਬੀ ਹਾਲਤ ਦੇ ਵਿੱਚ ਇੱਕ ਨਵਾਂ ਹੀ ਡਰਾਮਾ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ ਜਗਤਪੁਰਾ ਪੰਜ ਡੇਰਾ ਦੀ ਰਹਿਣ ਵਾਲੀ ਪ੍ਰਵੀਨ ਨਾਮਕ ਮਹਿਲਾ ਆਪਣੇ ਬੱਚਿਆਂ ਨੂੰ ਸਕੂਲੋਂ ਲੈਣ ਦੇ ਲਈ ਰੇਲਵੇ ਸਟੇਸ਼ਨ ਦੀ ਸਰਵਿਸ ਰੋਡ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਦੀ ਜਾ ਰਹੀ ਸੀ। ਇੰਨੇ ਨੂੰ ਉੱਥੇ ਫਿਲੌਰ railwaypolice ਚੌਂਕੀ ਦਾ ਇੰਚਾਰਜ ਦੀਦਾਰ ਸਿੰਘ ਬਿਨਾਂ ਵਰਦੀ ਤੋਂ ਸਿਰਫ ਨਿੱਕਰ ਬਨੈਣ ਪਾਈ ਧਮਕੀਆਂ ਦੇ ਰਿਹਾ ਸੀ। ਔਰਤ ਦੇ ਨਾਲ ਬਦਤਮੀਜ਼ੀ ਕਰਨ ਲੱਗਦਾ ਤਾਂ ਪੀੜਤ ਮਹਿਲਾ ਦੇ ਮੁਤਾਬਕ ਚੌਂਕੀ ਇੰਚਾਰਜ ਨੇ ਉਸ ਨੂੰ ਜ਼ਬਰਦਸਤੀ ਖਿੱਚ ਕੇ ਆਪਣੇ ਕਮਰੇ ਦੇ ਵਿੱਚ ਲਿਆਂਦਾ। ਰੌਲਾ ਪੈਣ ਤੇ ਲੋਕ ਇਕੱਠੇ ਹੋਏ ਨੇ ਤੇ ਪੀੜਤ ਪ੍ਰਵੀਨ ਦੇ ਘਰ ਦੇ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਨੇ।
ਸਰ ਦੇਖੋ, ਮੈਂ ਨਾ ਰੋਜ਼ ਫਿਲੌਰ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਸਟੇਸ਼ਨ ਤੇ, ਮੇਰਾ ਰੋਜ਼ ਡੇਲੀ ਦਾ ਲੰਘਣਾ ਆ।
ਬੱਚੇ ਤੁਹਾਡੇ ਕਿੱਥੇ ਪੜ੍ਹਦੇ, ਫਿਲੌਰ?
ਹਾਂਜੀ, ਫਿਲੌਰ ਪੜ੍ਹਦੇ ਆ।
ਅੱਛਾ ਜੀ।
ਤੇ ਮੈਂ ਨਾ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਰੂਟੀਨ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਆ।
ਅੱਛਾ ਜੀ।
ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ।
ਓਕੇ।
ਹਾਂਜੀ, ਤੇ ਇਹ ਹੈਗੇ ਆਪਣੇ ਰੇਲਵੇ ਸਟੇਸ਼ਨ ਦੇ ਇੰਚਾਰਜ।
ਪੁਲਿਸ ਚੌਂਕੀ ਇੰਚਾਰਜ ਨਾ?
ਹਾਂਜੀ, ਪੁਲਿਸ ਚੌਂਕੀ ਦਾ, ਹਾਂਜੀ।
ਓਕੇ, ਨਾਂ ਨੂੰ ਪਤਾ ਕੀ ਹੈ?
ਹਾਂਜੀ, ਆਪਣੇ ਦੀਦਾਰ।
ਦੀਦਾਰ ਸਿੰਘ। ਅੱਛਾ।
ਹਾਂਜੀ, ਦੀਦਾਰ ਸਿੰਘ।
ਅੱਛਾ ਜੀ।
ਹਾਂਜੀ, SHO ਆ। ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਵਿਦਆਊਟ ਯੂਨੀਫਾਰਮ ਤੋਂ ਸੀ। ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਪੁੱਛਿਆ, ਸਰ ਤੁਹਾਨੂੰ ਕੀ ਪ੍ਰੋਬਲਮ ਹੈ? ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਆ? ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ, ਮੇਰਾ ਰੂਟੀਨ ਦਾ ਰਾਸਤਾ ਆ। ਤੇ ਉਹਨਾਂ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੈਨੂੰ ਘੜੀਸ ਕੇ ਆਪਣੇ ਅੰਦਰ ਲੈ ਚਾਲਿਆ।
ਅੱਛਾ।
ਹਾਂਜੀ, ਤੇ ਉਹਨਾਂ ਨੇ ਮੈਨੂੰ ਟੱਚ ਕੀਤੇ ਤੇ ਉਹਨਾਂ ਨੇ ਮੇਰੇ ਨਾਲ ਬਹੁਤ ਬਦਤਮੀਜ਼ ਸਲੂਕ ਕੀਤੀ ਆ।
ਪਤਾ ਲੱਗਾ ਤੁਹਾਡੇ ਉਹਨੇ ਕੋਈ ਕੁੱਟਮਾਰ ਵੀ ਕੀਤੀ ਹੈ?
ਹਾਂਜੀ, ਉਹਨਾਂ ਨੇ ਮੇਰੇ ਮਾਰੇ ਵੀ ਆ, ਚਪੇੜ ਮਾਰੀ ਆ। ਹਾਂਜੀ।
ਚਪੇੜਾਂ ਮਾਰੀਆਂ ਤੁਹਾਡੇ?
ਹਾਂਜੀ, ਚਪੇੜਾਂ ਮਾਰੀਆਂ ਆ।
ਖਿੱਚ ਖਿੱਚ ਵੀ ਹੋਈ?
ਹਾਂਜੀ, ਖਿੱਚ ਧੂ ਵੀ ਹੋਈ ਆ। ਤੇ ਉਹਨਾਂ ਨੂੰ ਮੈਂ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਤੇ ਆਂਢ ਗੁਆਂਢ ਫਿਰ ਸਾਰੇ ਆ ਗਏ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ, ਤੇ ਉਹਨਾਂ ਨੇ ਫਿਰ ਵੀ ਸਾਰਿਆਂ ਨੂੰ ਗਾਲਾਂ ਕੱਢੀਆਂ। ਫਿਰ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ ਤੇ ਫਿਰ ਮੇਰੀ ਫੈਮਿਲੀ ਪਹੁੰਚੀ। ਤੇ ਹਾਂਜੀ, ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢਣ ਰਹੇ ਨੇ ਉਹ।
ਓਕੇ।
ਹਾਂਜੀ।
ਜਿਹੜਾ ਕੱਪੜਿਆਂ ਤੋਂ ਬਾਹਰ ਤੁਰਿਆ ਫਿਰਦਾ, ਅੰਡਰਵੀਅਰ ਤੇ ਬਨੈਣਾਂ ਤੋਂ?
ਹਾਂਜੀ, ਤੇ ਇਸ ਟਾਈਮ ਨਾ ਉਹ ਡਿਊਟੀ ਤੇ ਆ ਤੇ ਨਾ ਉਹ ਆਪਣੇ ਯੂਨੀਫਾਰਮ 'ਚ ਆ।
ਓਕੇ।
ਹਾਂਜੀ, ਤੇ ਉਹ ਆਪਣੇ ਮਤਲਬ ਐਨ ਟੱਲੀ ਮਤਲਬ ਡਰਿੰਕ ਕੀਤੀ ਹੋਈ ਆ। ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਉਹਨਾਂ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ। ਹਾਂਜੀ, ਉਹਨਾਂ ਨੂੰ ਦਿੱਤੀ ਜਾਵੇ।
ਮੀਡੀਆ ਨੂੰ ਫੋਨ ਕਰ ਸਾਰਾ ਮਾਮਲਾ ਦੱਸਿਆ ਗਿਆ। ਮੌਕੇ ਤੇ ਰੇਲਵੇ ਥਾਣਾ ਲੁਧਿਆਣਾ ਦੇ SHO ਸਰਦਾਰ ਪਲਵਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ, ਜਿਨ੍ਹਾਂ ਫਿਲੌਰ ਆਉਣ ਤੇ ਸਾਰਾ ਮਾਮਲਾ ਪੀੜਤ ਮਹਿਲਾ ਦੀ ਜ਼ਬਾਨੀ ਵੀ ਸੁਣਿਆ ਤੇ ਉਸ ਨੂੰ ਇਨਸਾਫ ਦਿਵਾਇਆ। SHO ਨੇ ਕਿਹਾ ਕਿ ਸ਼ਰਾਬੀ ਰੇਲਵੇ ਚੌਂਕੀ ਇੰਚਾਰਜ ਨੂੰ ਇੱਥੋਂ ਬਦਲ ਕੇ ਲਾਈਨ ਹਾਜ਼ਰ ਕੀਤਾ ਜਾਏਗਾ।
ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦਿਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ। ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ ਕਿ ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ। ਤੋਂ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ ਤੇ ਬੱਚਾ ਵੀ ਉਹ ਸਹਿਮਤ ਹੋ ਗਿਆ। ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ, ਰਿਟਨ ਸਟੇਟਮੈਂਟ ਨੂੰ ਕਿਹਾ ਸੀ। ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲਾਂਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ। ਠੀਕ ਹੈ ਜੀ। ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਤੇ ਉਸ ਪੀੜਤ ਮਹਿਲਾ ਨੇ ਆਪਣੇ ਨਾਲ ਹੋਈ ਖਿੱਚਧੂਹ ਦਾ ਬਦਲਾ ਫਿਲੌਰ ਰੇਲਵੇ ਚੌਂਕੀ ਇੰਚਾਰਜ ਦੇ ਸਾਰੇ ਸਾਹਮਣੇ ਚਪੇੜਾਂ ਮਾਰ ਕੇ ਲਿਆ, ਤਦ ਜਾ ਕੇ ਮਾਮਲਾ ਸ਼ਾਂਤ ਹੋਇਆ। ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਿਸ ਹਾਲਤ ਦੇ ਵਿੱਚ ਨੇ ਫਿਲੌਰ railwaypolice ਚੌਂਕੀ ਦੇ ਇੰਚਾਰਜ ਦੀਦਾਰ ਸਿੰਘ।
ਮੈਂ ਸਬ ਇੰਸਪੈਕਟਰ ਦੀਦਾਰ ਸਿੰਘ।
ਹਾਂਜੀ।
ਚੌਂਕੀ ਇੰਚਾਰਜ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਜੀ।
ਲੇਡੀ ਫੋਨ ਤੇ ਗੱਲ ਕਰ ਰਹੀ ਸੀ।
ਜੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਤੇ ਮੈਂ ਉਹਨੂੰ ਪੁੱਛਿਆ, ਉਹ ਥੋੜਾ ਅੱਗੋਂ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ? ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡਾ ਕੀ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ? ਤੁਹਾਡੇ ਕੋਲ ਕੀ ਅਧਿਕਾਰ ਆ?
ਉਹ ਤਾਂ ਬੰਦਾ ਗਿਆ ਹੋਇਆ ਬਾਹਰ।
ਕਿਹਦਾ? ਚਾਹੇ ਬਾਹਰ ਗਿਆ ਹੋਵੇ ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਜੋ ਮਰਜ਼ੀ ਕਰੀ ਜਾਏ।
ਹਾਂ, ਤੁਹਾਡਾ ਕੀ ਅਧਿਕਾਰ ਆ?
ਜੋ ਮਰਜ਼ੀ ਕਰੇ, ਜੋ ਮਰਜ਼ੀ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ
ਤੁਸੀਂ ਚੌਂਕੀ ਇੰਚਾਰਜ ਆ।
ਰੋਡ ਨਹੀਂ ਹੈ ਮੇਰਾ ਇੱਥੋਂ
ਕਰਨਾ।
ਸਾਰਾ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਯਾਰ, ਫੋਨ ਤੇ ਗੱਲ ਕਰਦੇ
ਨਹੀਂ ਗੱਲ ਕਰ, ਤੁਸੀਂ ਇੰਟਰਫੇਅਰ ਕਿਉਂ ਕੀਤਾ?
ਤੁਹਾਨੂੰ ਕੀ ਆ ਉਹਦੇ ਨਾਲ ਦਖਲਅੰਦਾਜ਼ੀ?
ਹੈ।
ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ ਆ?
ਮੈਂ ਤਾਂ ਜਾਣਦੀ ਨਹੀਂ ਉਹਨੂੰ।
ਕਿਉਂ ਫੇਰ ਇੰਟਰਫੇਅਰ ਕਿਉਂ ਕੀਤਾ ਤੁਸੀਂ?
ਤੇ ਤੁਸੀਂ ਉਹਨਾਂ ਨੂੰ ਮਿਸਬਿਹੇਵ ਕੀਤਾ ਨਾ।
ਤੁਸੀਂ ਕਿਉਂ ਇੰਟਰਫੇਅਰ ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ? ਤੁਸੀਂ ਖਿੱਚ ਕੇ ਅੰਦਰ ਤੁਸੀਂ, ਹਾਂਜੀ, ਕਿਉਂ ਕਿਉਂ
ਹੈਲੋ ਹੈਲੋ ਹੈਲੋ, ਮੈਂ ਫੋਨ ਬਾਰੇ ਪੁੱਛਿਆ ਕਹਿੰਦਾ ਹੋਰ ਨਹੀਂ ਪੁੱਛਿਆ। ਯਾਰ, ਫੋਨ ਨੂੰ
ਧੱਕੇ ਨਾਲ,
ਨਹੀਂ, ਕਿਉਂ ਕਿਉਂ ਕਿਉਂ
ਪੁੱਛ ਸਕਦਾ ਯਾਰ।
ਧੱਕੇ ਨਾਲ ਕਿਉਂ ਖਿੱਚ ਕੇ?
ਕਿਉਂ ਪੁੱਛ ਸਕਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ,
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ। ਉਹ ਆਓ ਇਧਰ ਆਓ ਸਾਰੇ, ਆਓ ਸਾਰੇ ਟੱਬਰ ਹੀ ਆਓ ਇਧਰ, ਮੈਂ ਦੱਸਦਾ
ਆ ਜਾਓ, ਸੱਦ ਲਓ ਨਾ, ਸੱਦੋ ਸਾਰਾ, ਸੱਦੋ ਸੱਦੋ।
ਤੁਸੀਂ ਡਿਊਟੀ ਅਫਸਰ ਹੋ ਕੇ,
ਇੱਥੇ ਤਾਂ ਖੜੀ ਰਹੀ ਨਾ ਹੋਰ।
ਤੁਸੀਂ ਵਿਦਆਊਟ ਵਰਦੀ, ਤੁਸੀਂ ਵਿਦਆਊਟ ਵਰਦੀ ਜਾ ਕੇ ਤੁਸੀਂ ਚੇਅਰ ਤੇ ਬੈਠੇ ਆ।
ਤੁਸੀਂ ਅਹੁਦੇ ਤੇ ਹੋ ਕੇ ਐਦਾਂ ਦੇ ਸਟੈਪ ਕਰ ਰਹੇ ਆ, ਕੀ ਚੰਗੀ ਗੱਲ ਹੈ?
ਸਾਡੇ ਤੋਂ ਉਹ ਵੀ ਵੀਡੀਓ ਬੈਠੇ, ਸਾਡੇ ਤੋਂ ਵੀਡੀਓ ਹੈਗੀ ਆ। ਵਿਦਆਊਟ ਵਰਦੀ ਤੁਸੀਂ ਜਾ ਕੇ, ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ?
ਅੱਛਾ ਅੱਛਾ ਅੱਛਾ।
ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੇ ਕਿੱਦਾਂ ਬੈਠੇ? ਤੁਸੀਂ ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ, ਤੁਹਾਨੂੰ ਨਹੀਂ ਪਤਾ ਵੀ SHO ਤੋਂ SHO ਇੰਚਾਰਜ ਹੁੰਦਾ।
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ?
ਯਾਰ ਕੁਆਟਰ ਮੇਰੇ ਕੁਆਟਰ ਲੰਘਾ, ਮੇਰਾ
ਕਿਉਂ ਸਰ? ਤੁਸੀਂ ਮੇਰੀ ਨਾ ਕੁਆਟਰ, ਤੁਸੀਂ ਦਫ਼ਤਰ ਜਾ ਕੇ ਬੈਠੇ ਹੋ ਆਪਣੇ ਬਦੌੜ ਵਰਦੀ।
ਮੈਂ ਕੁਆਟਰ 'ਚ ਬੈਠਾ।
ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਆ, ਬਸ ਉਹ ਬੈਠਿਆਂ ਦੀ ਉੱਥੇ ਚੇਅਰ ਤੇ।
ਜੋ ਮਰਜ਼ੀ ਕਰ ਲਈ ਯਾਰ।
ਤੁਸੀਂ ਉਹ ਲੇਡੀ ਨਾਲ ਕਿਉਂ ਬਦਤਮੀਜ਼ੀ ਕੀਤੀ? ਉਹ ਫੋਨ ਸੁਣਦੀ ਸੀ, ਉਹਦਾ ਕੋਈ ਆਪਣਾ ਮੈਟਰ ਹੋ ਸਕਦਾ। ਤੁਸੀਂ ਕਿਉਂ ਬਦਤਮੀਜ਼ੀ ਕੀਤੀ ਉਹਨਾਂ ਨਾਲ?
ਅੱਛਾ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ?
ਮੈਂ ਤਾਂ ਇਹੀ ਪੁੱਛਿਆ ਵੀ ਬੀਬਾ ਕਿਹਦੇ ਨਾਲ ਗੱਲ ਕਰਦੀ?
ਕਿਉਂ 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 ਸਰ?
ਕਿਉਂ ਤਾਂ ਲੜਾਈ ਹੁੰਦੀ ਆ, ਕਿਉਂ ਲੜਦਾ ਵਾ ਨਾ ਤੂੰ?
ਹਾਂ, ਮੈਂ ਲੜਨ ਦੀ ਨਹੀਂ ਗੱਲ ਕਰਦਾ ਮੈਂ। ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ?
ਯਾਰ ਫਿਰ ਪਤਾ ਹੀ ਨਾ ਯਾਰ, ਅਸੀਂ ਪੁਲਿਸ ਅਫਸਰ ਹਾਂ, ਹਰ ਅੱਖ ਸਾਡੀ
ਨਾਲੇ ਤੁਸੀਂ ਕਹਿੰਦੇ ਮੈਂ ਔਨ ਡਿਊਟੀ ਨਹੀਂ ਹੈਗਾ, ਫਿਰ ਤੁਸੀਂ ਪੁੱਛਿਆ ਕਿਉਂ?
ਪੁਲਿਸ ਅਫਸਰ ਹੀ ਪੁਲਿਸ ਅਫਸਰ।
ਮੈਂ ਕਿਉਂ? ਜਦ ਬੰਦਾ ਆਫ ਡਿਊਟੀ ਹੁੰਦਾ, ਪੁਲਿਸ ਅਫਸਰ ਨਹੀਂ ਹੁੰਦਾ ਉਹ।
ਉਹ ਯਾਰ ਮੀਟਿੰਗ।
ਨੋ ਨੋ ਸਰ, ਤੁਸੀਂ you are wrong sir. ਜਾਂ ਤੁਸੀਂ ਨਾ, ਨੋ ਨੋ ਨੋ, ਤੁਸੀਂ you are wrong sir.
I am right.
ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ, ਤੁਸੀਂ ਕਿਸੇ ਦੀ ਗੱਲ ਤੋਂ ਇੰਟਰਫੇਅਰ ਕਰਦੇ ਹੋ।
ਹਾਂ, ਮੀਟਿੰਗ ਕੀ ਹੁੰਦੀ ਹੈ?
ਚਲੋ ਤੁਸੀਂ ਮੇਰੀ ਗੱਲ ਸੁਣੋ ਸਰ, ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾਇਆ ਖਿੱਚ ਕੇ?
ਇਹ ਦੱਸੋ ਮੀਟਿੰਗ ਕੀ ਹੁੰਦੀ?
ਤੁਸੀਂ ਅੰਦਰ ਕਿਉਂ ਲਗਾਇਆ ਖਿੱਚ ਕੇ ਲੇਡੀਜ਼ ਨੂੰ?
ਅੰਦਰ ਗਈ ਸੀ ਇਹ?
ਉਹ ਪੁੱਛੋ, ਉਹ ਦੱਸਦੀ ਆ ਵੀ ਮੈਨੂੰ ਖਿੱਚ ਕੇ ਲਗਾਇਆ, ਉਹਦੇ ਝਰੀਟਾਂ ਲੱਗੀਆਂ ਕੁੜੀ ਦੇ ਤੇ।
ਦੱਸ, ਹਾਂ ਦੱਸੋ ਕਿੱਥੇ ਟ੍ਰੀਟ ਲੱਗੀ?
ਸਾਡੇ ਲਈ ਤੂੰ ਨਾਰਮਲ ਬੰਦਾ।
ਤੂੰ ਕੌਣ? ਤੂੰ ਕੌਣ? ਮੈਂ ਕਹਿੰਦਾ ਹੁਣੀ ਦੱਸ, ਮੈਂ ਬੈਠਾ।
ਵੇਟ ਕਰ।
ਯਾਰ ਸੁਣ, ਮੈਂ ਕਹਿੰਦਾ ਮੇਰੀ ਬਦਲੀ ਤੇ ਕਰਾ। ਉਹ ਸੁਣ, ਉਹ ਮੇਰੀ ਬਦਲੀ ਤੇ ਕਰਾ। ਉਹ ਮੈਂ ਸੁਣ, ਮੈਂ
50 ਜਨਾਨੀਆਂ ਇਕੱਠੀਆਂ ਹੋ ਜਾਣੀਆਂ ਇੱਥੇ। ਜਸ਼ਨ ਦੇਵੀ ਨੂੰ ਵੀ ਬੁਲਾ ਲਾ। ਸਾਰਿਆਂ ਨੂੰ ਬੁਲਾਓ, ਪੂਰਾ ਮਹੱਲੇ ਦੀਆਂ ਜਨਾਨੀਆਂ। ਮੇਰਾ ਫੋਨ ਫੜਾ।
ਫਿਲੌਰ railwaypolice ਚੌਂਕੀ ਦੇ ਇੰਚਾਰਜ ਨੇ ਇੱਕ ਔਰਤ ਦੇ ਨਾਲ ਕੀਤੀ ਛੇੜਛਾੜ, ਜਿਸ ਦਾ ਇਹ ਮਾਮਲਾ ਹੁਣ ਕਾਫੀ ਜ਼ਿਆਦਾ ਗਰਮਾ ਗਿਆ ਹੈ। ਦਰਅਸਲ ਚੌਂਕੀ ਇੰਚਾਰਜ ਤੇ ਚਪੇੜਾਂ ਦੀ ਬਰਸਾਤ ਹੋਈ ਹੈ। ਤਾਂ ਫਿਲੌਰ ਦੇ ਰੇਲਵੇ ਸਟੇਸ਼ਨ ਪੁਲਿਸ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਦੀਦਾਰ ਸਿੰਘ ਨੇ ਸ਼ਰਾਬੀ ਹਾਲਤ ਦੇ ਵਿੱਚ ਇੱਕ ਨਵਾਂ ਹੀ ਡਰਾਮਾ ਕਰ ਦਿੱਤਾ ਹੈ। ਜਾਣਕਾਰੀ ਮੁਤਾਬਕ ਜਗਤਪੁਰਾ ਪੰਜ ਡੇਰਾ ਦੀ ਰਹਿਣ ਵਾਲੀ ਪ੍ਰਵੀਨ ਨਾਮਕ ਮਹਿਲਾ ਆਪਣੇ ਬੱਚਿਆਂ ਨੂੰ ਸਕੂਲੋਂ ਲੈਣ ਦੇ ਲਈ ਰੇਲਵੇ ਸਟੇਸ਼ਨ ਦੀ ਸਰਵਿਸ ਰੋਡ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਦੀ ਜਾ ਰਹੀ ਸੀ। ਇੰਨੇ ਨੂੰ ਉੱਥੇ ਫਿਲੌਰ railwaypolice ਚੌਂਕੀ ਦਾ ਇੰਚਾਰਜ ਦੀਦਾਰ ਸਿੰਘ ਬਿਨਾਂ ਵਰਦੀ ਤੋਂ ਸਿਰਫ ਨਿੱਕਰ ਬਨੈਣ ਪਾਈ ਧਮਕੀਆਂ ਦੇ ਰਿਹਾ ਸੀ। ਔਰਤ ਦੇ ਨਾਲ ਬਦਤਮੀਜ਼ੀ ਕਰਨ ਲੱਗਦਾ ਤਾਂ ਪੀੜਤ ਮਹਿਲਾ ਦੇ ਮੁਤਾਬਕ ਚੌਂਕੀ ਇੰਚਾਰਜ ਨੇ ਉਸ ਨੂੰ ਜ਼ਬਰਦਸਤੀ ਖਿੱਚ ਕੇ ਆਪਣੇ ਕਮਰੇ ਦੇ ਵਿੱਚ ਲਿਆਂਦਾ। ਰੋਲਾ ਪੈਣ ਤੇ ਲੋਕ ਇਕੱਠੇ ਹੋਏ ਨੇ ਤੇ ਪੀੜਤ ਪ੍ਰਵੀਨ ਦੇ ਘਰ ਦੇ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਨੇ।
ਸਰ ਦੇਖੋ, ਮੈਂ ਨਾ ਰੋਜ਼ ਫਿਲੌਰ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਸਟੇਸ਼ਨ ਤੇ, ਮੇਰਾ ਰੋਜ਼ ਡੇਲੀ ਦਾ ਲੰਘਣਾ ਆ।
ਬੱਚੇ ਤੁਹਾਡੇ ਕਿੱਥੇ ਪੜ੍ਹਦੇ, ਫਿਲੌਰ?
ਹਾਂਜੀ, ਫਿਲੌਰ ਪੜ੍ਹਦੇ ਆ।
ਅੱਛਾ ਜੀ।
ਤੇ ਮੈਂ ਨਾ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਰੂਟੀਨ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਆ।
ਅੱਛਾ ਜੀ।
ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ।
ਓਕੇ।
ਹਾਂਜੀ, ਤੇ ਇਹ ਹੈਗੇ ਆਪਣੇ ਰੇਲਵੇ ਸਟੇਸ਼ਨ ਦੇ ਇੰਚਾਰਜ।
ਪੁਲਿਸ ਚੌਂਕੀ?
ਹਾਂਜੀ, ਪੁਲਿਸ ਚੌਂਕੀ ਦਾ, ਹਾਂਜੀ।
ਓਕੇ, ਨਾਂ ਨੂੰ ਪਤਾ ਕੀ ਹੈ?
ਹਾਂਜੀ, ਆਪਣੇ ਦੀਦਾਰ।
ਦੀਦਾਰ ਸਿੰਘ?
ਹਾਂਜੀ, ਦੀਦਾਰ ਸਿੰਘ।
ਅੱਛਾ ਜੀ।
ਹਾਂਜੀ, SHO ਆ। ਤੇ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਵਿਦਆਊਟ ਯੂਨੀਫਾਰਮ ਤੋਂ ਸੀ। ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਪੁੱਛਿਆ, ਸਰ ਤੁਹਾਨੂੰ ਕੀ ਪ੍ਰੋਬਲਮ ਹੈ? ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਆ? ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ, ਮੇਰਾ ਰੂਟੀਨ ਦਾ ਰਾਸਤਾ ਆ। ਤੇ ਉਹਨਾਂ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੈਨੂੰ ਘੜੀਸ ਕੇ ਆਪਣੇ ਅੰਦਰ ਲੈ ਚਾਲਿਆ। ਹਾਂਜੀ, ਤੇ ਉਹਨਾਂ ਨੇ ਮੈਨੂੰ ਟੱਚ ਕੀਤੇ ਤੇ ਉਹਨਾਂ ਨੇ ਮੇਰੇ ਨਾਲ ਬਹੁਤ ਬਦਤਮੀਜ਼ ਸਲੂਕ ਕੀਤੀ ਆ।
ਪਤਾ ਲੱਗਾ ਤੁਹਾਡੇ ਉਹਨੇ ਕੋਈ ਕੁੱਟਮਾਰ ਵੀ ਕੀਤੀ ਆ?
ਹਾਂਜੀ, ਉਹਨਾਂ ਨੇ ਮੇਰੇ ਮਾਰੇ ਵੀ ਆ, ਚਪੇੜ ਮਾਰੀ ਆ। ਹਾਂਜੀ।
ਚਪੇੜਾਂ ਮਾਰੀਆਂ ਤੁਹਾਡੇ?
ਹਾਂਜੀ, ਚਪੇੜਾਂ ਮਾਰੀਆਂ ਆ।
ਖਿੱਚ ਧੂ ਵੀ ਹੋਈ?
ਹਾਂਜੀ, ਖਿੱਚ ਧੂ ਵੀ ਹੋਈ ਆ। ਤੇ ਉਹਨਾਂ ਨੂੰ ਮੈਂ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਤੇ ਆਂਢ ਗੁਆਂਢ ਫਿਰ ਸਾਰੇ ਆ ਗਏ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ, ਤੇ ਉਹਨਾਂ ਨੇ ਫਿਰ ਵੀ ਸਾਰਿਆਂ ਨੂੰ ਗਾਲਾਂ ਕੱਢੀਆਂ। ਫਿਰ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ ਤੇ ਫਿਰ ਮੇਰੀ ਫੈਮਿਲੀ ਪਹੁੰਚੀ। ਤੇ ਹਾਂਜੀ, ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢਣ ਰਹੇ ਨੇ ਉਹ। ਹਾਂਜੀ।
ਜਿਹੜਾ ਕੱਪੜਿਆਂ ਤੋਂ ਬਾਹਰ ਤੁਰਿਆ ਫਿਰਦਾ, ਅੰਡਰਵੀਅਰ ਤੇ ਬਨੈਣਾਂ ਤੋਂ?
ਹਾਂਜੀ, ਤੇ ਇਸ ਟਾਈਮ ਨਾ ਉਹ ਡਿਊਟੀ ਤੇ ਆ ਤੇ ਨਾ ਉਹ ਆਪਣੇ ਯੂਨੀਫਾਰਮ 'ਚ ਆ। ਹਾਂਜੀ, ਤੇ ਉਹ ਆਪਣੇ ਮਤਲਬ ਐਨ ਟੱਲੀ ਮਤਲਬ ਡਰਿੰਕ ਕੀਤੀ ਹੋਈ ਆ। ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਉਹਨਾਂ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ। ਹਾਂਜੀ, ਉਹਨਾਂ ਨੂੰ ਦਿੱਤੀ ਜਾਵੇ। ਹਾਂਜੀ।
ਮੀਡੀਆ ਨੂੰ ਫੋਨ ਕਰ ਸਾਰਾ ਮਾਮਲਾ ਦੱਸਿਆ ਗਿਆ। ਮੌਕੇ ਤੇ ਰੇਲਵੇ ਥਾਣਾ ਲੁਧਿਆਣਾ ਦੇ SHO ਸਰਦਾਰ ਪਲਵਿੰਦਰ ਸਿੰਘ ਦਾ ਇਹ ਕਹਿਣਾ ਹੈ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ, ਜਿਨ੍ਹਾਂ ਫਿਲੌਰ ਆਉਣ ਤੇ ਸਾਰਾ ਮਾਮਲਾ ਪੀੜਤ ਮਹਿਲਾ ਦੀ ਜ਼ਬਾਨੀ ਵੀ ਸੁਣਿਆ ਤੇ ਉਸ ਨੂੰ ਇਨਸਾਫ ਦਿਵਾਇਆ। SHO ਨੇ ਕਿਹਾ ਕਿ ਸ਼ਰਾਬੀ ਰੇਲਵੇ ਚੌਕੀ ਇੰਚਾਰਜ ਨੂੰ ਇੱਥੋਂ ਬਦਲ ਕੇ ਲਾਈਨ ਹਾਜ਼ਰ ਕੀਤਾ ਜਾਏਗਾ।
ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਕਿ ਆਪਣਾ ਮੁਲਾਜ਼ਮ ਉੱਥੇ ਦੀਦਾਰ ਸਿੰਘ, ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ, ਮੋਬਾਈਲ ਤੇ ਗੱਲ ਕਰ ਰਹੀ ਸੀ, ਉਹਨਾਂ ਤੇ ਬਹਿਸ ਬੂਸ ਹੋਈ ਆ ਕਿ ਉਹਨਾਂ ਕੋਲ ਕੁੜੀ ਕਹਿੰਦੀ ਬਦਤਮੀਜ਼ੀ ਕੀਤੀ ਆ। ਮੈਂ ਆਇਆ, ਕੁੜੀ ਨੂੰ ਪੁੱਛਿਆ ਬੇਟੇ ਨੂੰ ਕਿ ਪੁੱਤਰ ਕੀ ਹੈ, ਤੁਹਾਨੂੰ ਕੀ ਕੋਈ ਪ੍ਰੋਬਲਮ ਆ, ਦੱਸੋ ਕੀ ਕੀਤਾ ਉਹਨੇ। ਤੋਂ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋਲ ਸੋਰੀ ਫੀਲ ਕਰ ਲਈ ਆ ਕਿ ਗਾਂਹ ਭਵਿੱਖ 'ਚ ਇਦਾਂ ਨਹੀਂ ਹੋਏਗਾ, ਤੇ ਬੱਚਾ ਵੀ ਉਹ ਸਹਿਮਤ ਹੋ ਗਿਆ। ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ, ਰਿਟਨ ਸਟੇਟਮੈਂਟ ਨੂੰ ਕਿਹਾ ਸੀ। ਉਹ ਕਹਿੰਦੇ ਨਹੀਂ, ਮੈਨੂੰ ਜੀ ਤਸੱਲੀ ਹੈ ਮੇਰੀ ਕਿ ਚਲੋ ਗਾਂਹ ਤੋਂ ਇੱਥੋਂ ਹੀ ਲੰਘਦੇ ਆ, ਸਾਡਾ ਰੂਟੀਨ ਤੇ ਲੰਘਣਾ ਲਾਂਘਾ ਹੈਗਾ ਕਿ ਸਾਨੂੰ ਕੋਈ ਗਾਂਹ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਉਹ ਵਿਸ਼ਵਾਸ ਦਵਾਤਾ, ਇਸ ਬੰਦੇ ਨੂੰ ਇੱਥੋਂ ਬਦਲੀ ਕਰ ਦਿੱਤੀ ਜਾਏਗੀ। ਠੀਕ ਹੈ ਜੀ, ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਨ ਸਾਨੂੰ, ਉਹਨਾਂ ਨੂੰ ਕਿਹਾ ਸੀ, ਉਹ ਸੈਟੀਸਫਾਈ ਨੇ ਹੁਣ।
ਤੇ ਉਸ ਪੀੜਤ ਮਹਿਲਾ ਨੇ ਆਪਣੇ ਨਾਲ ਹੋਈ ਖਿੱਚਧੂਹ ਦਾ ਬਦਲਾ ਫਿਲੌਰ ਰੇਲਵੇ ਚੌਂਕੀ ਇੰਚਾਰਜ ਦੇ ਸਾਰੇ ਸਾਹਮਣੇ ਚਪੇੜਾਂ ਮਾਰ ਕੇ ਲਿਆ, ਤਦ ਜਾ ਕੇ ਮਾਮਲਾ ਸ਼ਾਂਤ ਹੋਇਆ। ਤੁਸੀਂ ਆਪ ਹੀ ਵੇਖ ਸਕਦੇ ਹੋ ਕਿ ਕਿਸ ਹਾਲਤ ਦੇ ਵਿੱਚ ਨੇ ਫਿਲੌਰ railwaypolice ਚੌਂਕੀ ਦੇ ਇੰਚਾਰਜ ਦੀਦਾਰ ਸਿੰਘ।
ਮੈਂ ਸਬ ਇੰਸਪੈਕਟਰ ਦੀਦਾਰ ਸਿੰਘ। ਚੌਂਕੀ ਇੰਚਾਰਜ ਫਿਲੌਰ।
ਹਾਂਜੀ।
ਇੱਥੋਂ ਮੈਂ ਕੁਆਟਰ ਨਿਕਲਿਆ ਤੇ ਇੱਕ ਲੇਡੀ ਸੀ।
ਜੀ।
ਲੇਡੀ ਫੋਨ ਤੇ ਗੱਲ ਕਰ ਰਹੀ ਸੀ।
ਜੀ।
ਠੀਕ ਆ।
ਫੋਨ ਤੇ ਗੱਲ ਕਰਦੀ, ਮੈਨੂੰ ਅੱਛਾ ਨੀ ਲੱਗਿਆ ਠੀਕ ਵੀ ਉਹ ਫੋਨ ਤੇ ਕਿੱਦਾਂ ਕਰ ਰਹੀ ਹੈ।
ਠੀਕ ਆ।
ਤੇ ਮੈਂ ਉਹਨੂੰ ਪੁੱਛਿਆ, ਉਹ ਥੋੜਾ ਅੱਗੋਂ ਹੋਰ
ਨਹੀਂ ਸਰ, ਤੁਹਾਨੂੰ ਕਿਉਂ ਨਹੀਂ ਇਹਨਾਂ ਗੱਲ ਕਰੀ, ਤੁਹਾਨੂੰ ਕਿਉਂ ਅੱਛਾ ਕਿਉਂ ਨਹੀਂ ਲੱਗਾ? ਫੋਨ ਤਾਂ ਕਿਸੇ ਨਾਲ ਆਪਣੇ ਘਰਦਿਆਂ ਵੀ ਗੱਲ ਕਰ ਸਕਦੀ, ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ?
ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਫੋਨ 'ਚ? ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ, ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ? ਤੁਹਾਡੇ ਕੋਲ ਕੀ ਅਧਿਕਾਰ ਆ?
ਉਹ ਤਾਂ ਬੰਦਾ ਗਿਆ ਹੋਇਆ ਬਾਹਰ।
ਕਿਹਦਾ? ਚਾਹੇ ਬਾਹਰ ਗਿਆ ਹੋਵੇ, ਚਾਹੇ ਨਾ ਗਿਆ ਹੋਵੇ, ਤੁਸੀਂ ਕੀ ਲੈਣਾ ਉਤੋਂ?
ਹਾਂ।
ਤੁਸੀਂ ਕੀ ਲੈਣਾ ਸੀ?
ਜੋ ਮਰਜ਼ੀ ਕਰੀ ਜਾ।
ਹਾਂ, ਤੁਹਾਡਾ ਕੀ ਅਧਿਕਾਰ ਆ?
ਜੋ ਮਰਜ਼ੀ ਕਰੇ, ਜੋ ਮਰਜ਼ੀ।
ਰੋਡ ਤੇ ਜਾ ਰਹੀ ਸੀ, ਰੋਡ ਤੇ ਜਾ ਰਹੀ ਸੀ, ਤੁਹਾਡਾ ਵਿੱਚ ਇੰਟਰਫੇਅਰ
ਤੁਸੀਂ ਚੌਂਕੀ ਇੰਚਾਰਜ ਆ।
ਰੋਡ ਨਹੀਂ ਹੈ
ਕਰਨਾ
ਸਾਰੇ ਉਹ ਕ੍ਰਾਈਮ ਕਰਦੀ ਸੀ ਕੋਈ ਉਹ?
ਮੇਰਾ ਇੱਥੋਂ ਆ। ਯਾਰ, ਫੋਨ ਤੇ ਗੱਲ ਕਰਦੇ ਪਤਾ ਲੱਗ
ਨਹੀਂ, ਗੱਲ ਕਰ, ਤੁਸੀਂ ਇੰਟਰਫੇਅਰ ਕਿਉਂ ਕੀਤਾ?
ਤੁਹਾਨੂੰ ਕੀ ਹੈ ਉਹਦੇ ਨਾਲ ਦਖਲਅੰਦਾਜ਼ੀ?
ਹੈ।
ਤੁਹਾਡੇ ਨਾਲ ਉਹਦੀ ਦਖਲਅੰਦਾਜ਼ੀ ਫੋਨ ਦਾ ਕੀ ਹੈ?
ਮੈਂ ਤਾਂ ਜਾਣਦੀ ਨਹੀਂ ਉਹਨੂੰ।
ਕਿਉਂ ਫੇਰ ਇੰਟਰਫੇਅਰ ਕਿਉਂ ਕੀਤਾ ਤੁਸੀਂ?
ਤੇ ਤੁਸੀਂ ਉਹਨਾਂ ਨੂੰ ਮਿਸਬਿਹੇਵ ਕੀਤਾ ਉਹਨੇ
ਤੁਸੀਂ ਕਿਉਂ ਇੰਟਰਫੇਅਰ ਕੀਤਾ?
ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ।
ਤੁਸੀਂ ਬਦਤਮੀਜ਼ੀ ਕਿਉਂ ਕੀਤੀ? ਤੁਸੀਂ ਖਿੱਚ ਕੇ ਅੰਦਰ ਤੁਸੀਂ।
ਹੈਲੋ, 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 ਮੈਂ ਫੋਨ ਬਾਰੇ ਪੁੱਛਿਆ ਕੱਲਾ, ਹੋਰ ਨਹੀਂ ਪੁੱਛਿਆ।
ਹਾਂਜੀ, ਕਿਉਂ ਕਿਉਂ
ਯਾਰ, ਫੋਨ ਨੂੰ
ਧੱਕੇ ਨਾਲ,
ਨਹੀਂ, ਕਿਉਂ ਕਿਉਂ ਕਿਉਂ
ਪੁੱਛ ਸਕਦਾ ਯਾਰ।
ਧੱਕੇ ਨਾਲ ਕਿਉਂ ਖਿੱਚ ਕੇ?
ਕਿਉਂ ਪੁੱਛ ਸਕਦੇ ਤੁਸੀਂ ਧੱਕੇ ਨਾਲ? ਤੁਸੀਂ ਵੀ ਲੇਡੀ ਨੂੰ ਅੰਦਰ ਫੜ ਕੇ ਰੱਖਿਆ ਤੁਸੀਂ ਅੰਦਰ ਖਿੱਚ ਕੇ।
ਖਿੱਚ ਕੇ ਅੰਦਰ ਖੜੇ।
ਹਾਂ,
ਹਾਂ, ਤੁਸੀਂ ਖੜੇ ਆ, ਤੁਸੀਂ ਚਪੇੜਾਂ ਵੀ ਮਾਰੀਆਂ ਉਹਦੇ ਲੇਡੀ ਦੇ।
ਅੱਛਾ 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 ਅੱਛਾ। ਉਹ ਆਓ ਇਧਰ ਆਓ, ਸਾਰੇ ਆਓ, ਸਾਰੇ ਟੱਬਰ ਹੀ ਆਓ ਇਧਰ, ਮੈਂ ਦੱਸਦਾ।
ਆ ਜਾਓ, ਸੱਦ ਲਓ ਨਾ, ਸੱਦੋ, ਸਾਰਾ ਸੱਦੋ, ਸੱਦੋ।
ਤੁਸੀਂ ਡਿਊਟੀ ਅਫਸਰ ਹੋ ਕੇ,
ਇੱਥੇ ਤਾਂ ਖੜੀ ਰਹੀ ਨਾ ਹੋਰ।
ਤੁਸੀਂ ਵਿਦਆਊਟ ਵਰਦੀ, ਤੁਸੀਂ ਵਿਦਆਊਟ ਵਰਦੀ ਜਾ ਕੇ ਤੁਸੀਂ ਚੇਅਰ ਤੇ ਬੈਠੇ ਆ।
ਤੁਸੀਂ ਅਹੁਦੇ ਤੇ ਹੋ ਕੇ ਐਦਾਂ ਦੇ ਸਟੈਪ ਕਰ ਰਹੇ ਆ, ਕੀ ਚੰਗੀ ਗੱਲ ਹੈ?
ਸਾਡੇ ਤੋਂ ਉਹ ਵੀ ਵੀਡੀਓ ਬੈਠੇ, ਸਾਡੇ ਤੋਂ ਵੀਡੀਓ ਹੈਗੀ ਆ। ਵਿਦਆਊਟ ਵਰਦੀ ਤੁਸੀਂ ਜਾ ਕੇ, ਤੁਸੀਂ ਔਨ ਡਿਊਟੀ ਬੈਠੇ, ਚੇਅਰ ਤੇ ਜਾ ਕੇ ਬੈਠੇ ਹੋ, ਕੀ ਮਾਮਲਾ ਸਾਰਾ?
ਅੱਛਾ ਅੱਛਾ ਅੱਛਾ।
ਜੇ ਤੁਸੀਂ ਡਿਊਟੀ ਔਨ ਨਹੀਂ ਹੈਗੇ, ਤੁਸੀਂ ਵਿਦਆਊਟ ਵਰਦੀ ਤੇ ਕਿੱਦਾਂ ਬੈਠੇ? ਤੁਸੀਂ ਚੇਅਰ ਤੇ ਕਿਉਂ ਜਾ ਕੇ ਬੈਠੇ ਤੁਸੀਂ?
ਨਹੀਂ, ਤੁਹਾਨੂੰ ਨਹੀਂ ਪਤਾ ਵੀ SHO ਤੋਂ SHO ਇੰਚਾਰਜ ਹੁੰਦਾ।
ਤੇ ਵਿਦਆਊਟ ਵਰਦੀ ਬਹਿਣਾ ਸਰ ਜਾ ਕੇ?
ਯਾਰ, ਕੁਆਟਰ ਮੇਰੇ ਕੁਆਟਰ ਨਾ, ਮੇਰਾ ਕੁਆਟਰ ਹੈ ਬਸ।
ਕਿਉਂ ਸਰ? ਤੁਸੀਂ ਮੇਰੀ ਨਾ ਕੁਆਟਰ, ਤੁਸੀਂ ਦਫ਼ਤਰ ਜਾ ਕੇ ਬੈਠੇ ਹੋ ਆਪਣੇ ਵਿਦਆਊਟ ਵਰਦੀ।
ਉਹ ਮੈਂ ਕੁਆਟਰ 'ਚ ਬੈਠਾ ਯਾਰ, ਕੁਆਟਰ ਦੀ ਗੱਲ ਆ ਬਸ।
ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਆ, ਵੈਸੇ ਬੈਠਿਆਂ ਦੀ ਉੱਥੇ ਚੇਅਰ ਤੇ।
ਜੋ ਮਰਜ਼ੀ ਕਰ ਲਈ ਯਾਰ ਬਸ।
ਤੁਸੀਂ ਉਹ ਲੇਡੀ ਨਾਲ ਕਿਉਂ ਬਦਤਮੀਜ਼ੀ ਕੀਤੀ? ਉਹ ਫੋਨ ਸੁਣਦੀ ਸੀ, ਉਹਦਾ ਕੋਈ ਆਪਣਾ ਮੈਟਰ ਹੋ ਸਕਦਾ।
ਅੱਛਾ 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 ਅੱਛਾ।
ਤੁਸੀਂ ਕਿਉਂ ਬਦਤਮੀਜ਼ੀ ਕੀਤੀ ਉਹਨਾਂ ਨਾਲ? ਤੁਸੀਂ ਕਿਉਂ ਬਦਤਮੀਜ਼ੀ ਕੀਤੀ?
ਮੈਂ ਤਾਂ ਇਹੀ ਪੁੱਛਿਆ ਵੀ ਬੀਬਾ ਕਿਹਦੇ ਨਾਲ ਗੱਲ ਕਰਦੀ?
ਕਿਉਂ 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 ਸਰ, ਕਿਉਂ?
ਕਿਉਂ ਤਾਂ ਲੜਾਈ ਹੁੰਦੀ ਆ? ਕਿਉਂ ਲੜਦਾ ਵਾ ਨਾ ਤੂੰ ਹੁਣ ਯਾਰ?
ਹਾਂ, ਮੈਂ ਲੜਨ ਦੀ ਨਹੀਂ ਗੱਲ ਕਰਦਾ ਮੈਂ।
ਫੇਰ ਯਾਰ ਫਿਰ ਪਤਾ ਹੀ ਲੱਗ ਯਾਰ, ਅਸੀਂ ਪੁਲਿਸ ਅਫਸਰ ਹਾਂ, ਹਰ ਅੱਖ ਸਾਡੀ ਸਾਰੇ ਪਾਸੇ ਆ।
ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ? ਨਾਲੇ ਤੁਸੀਂ ਕਹਿੰਦੇ ਮੈਂ ਔਨ ਡਿਊਟੀ ਨਹੀਂ ਹੈਗਾ, ਫੇਰ ਤੁਸੀਂ ਪੁੱਛਿਆ ਕਿਉਂ?
ਯਾਰ, ਪੁਲਿਸ ਅਫਸਰ ਹੀ ਪੁਲਿਸ ਅਫਸਰ।
ਮੈਂ ਕਿਉਂ? ਜਦ ਬੰਦਾ ਆਫ ਡਿਊਟੀ ਹੁੰਦਾ, ਪੁਲਿਸ ਅਫਸਰ ਨਹੀਂ ਹੁੰਦਾ ਉਹ।
ਉਹ ਯਾਰ, ਮੀਟਿੰਗ।
ਨੋ ਨੋ ਸਰ, ਤੁਸੀਂ you are wrong sir. ਜਾਂ ਤਾਂ ਤੁਸੀਂ ਨਾ, ਨੋ ਨੋ ਨੋ, ਤੁਸੀਂ you are wrong sir.
ਯਾਰ, I am right bus.
ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ, ਤੁਸੀਂ ਕਿਸੇ ਦੀ ਗੱਲ ਤੋਂ ਇੰਟਰਫੇਅਰ ਕਰਦੇ ਹੋ।
Off ਨਹੀਂ, ਹਾਂ, ਮੀਟਿੰਗ ਕੀ ਹੁੰਦੀ ਆ?
ਚਲੋ ਤੁਸੀਂ ਮੇਰੀ ਗੱਲ ਸੁਣੋ ਸਰ, ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾ ਖਿੱਚ ਕੇ?
ਮੈਨੂੰ ਇਹ ਦੱਸੋ, ਨਹੀਂ ਇਹ ਦੱਸੋ ਮੀਟਿੰਗ ਕੀ ਹੁੰਦੀ ਹੈ?
ਤੁਸੀਂ ਅੰਦਰ ਕਿਉਂ ਲਗਾ ਖਿੱਚ ਕੇ ਲੇਡੀਜ਼ ਨੂੰ?
ਅੰਦਰ ਗਈ ਸੀ ਇਹ?